ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੈ। ਜੈ ਭੀਮ। ਅੱਜ ਇਸ ਵਿਸ਼ਾਲ ਮੀਟਿੰਗ ਦੇ ਵਿੱਚ ਆਏ ਮੇਰੇ ਸਤਿਕਾਰਯੋਗ ਪੁਲਿਸ ਅਧਿਕਾਰੀ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਸਾਡੇ ਭਗਤ ਜੀ, ਮੇਅਰ ਸਾਹਿਬ ਔਰ ਜਿੰਨੇ ਵੀ ਮੇਰੇ ਰਵਿਦਾਸ ਸਮਾਜ ਨੂੰ ਪਿਆਰ ਕਰਦੇ ਸਾਰੇ ਮੇਰੇ ਭੈਣ ਭਰਾ ਆਏ ਆ, ਮੇਰੇ ਸੱਜਣ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਜ਼ਿਆਦਾ ਗੱਲਾਂ ਕਰਦੇ ਹੋਏ ਛੋਟੀ ਜਿਹੀ ਗੱਲ 'ਚ ਮੈਂ ਗੱਲ ਖਤਮ ਕਰਾਂਗਾ, ਜ਼ਿਆਦਾ ਗੱਲਾਂ ਨਹੀਂ ਮੈਨੂੰ ਆਉਂਦੀਆਂ, ਕਿਉਂਕਿ ਮੇਰੇ ਤੋਂ ਬਹੁਤ ਸੀਨੀਅਰ ਸਤਿਕਾਰਯੋਗ ਸਾਡੇ ਵੱਡੇ ਬਾਊ ਜੀ, ਸਾਡੇ ਵੱਡੇ ਭਰਾ ਬੈਠੇ ਆ, ਉਹਨਾਂ ਨੇ ਖਾਸ ਕਰਕੇ ਰਵਿਦਾਸ ਮਹਾਰਾਜ ਜੀ ਦੀ ਇਹ ਜੋ ਸ਼ੋਭਾ ਯਾਤਰਾ ਔਰ ਜਿਹੜਾ ਉਹਨਾਂ ਦਾ ਜਨਮ ਦਿਹਾੜਾ ਆ ਰਿਹਾ ਮਨਾਉਣਾ, ਉਹਨਾਂ ਬਾਰੇ ਸਾਰੀ ਗੱਲ ਕਰ ਲਈ ਹੈ। ਅਸੀਂ ਅੱਜ ਇੱਥੇ ਆਏ ਸੀ ਇੱਕ ਵਿਸ਼ੇਸ਼ ਕਾਰਨ ਕਰਕੇ, ਉਹ ਸੀਗਾ ਅੰਮ੍ਰਿਤਸਰ ਹੈਰੀਟੇਜ ਵਾਲਾ, ਕਿ ਜੋ ਕਿ ਉੱਥੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਨਾਲ ਜੋ ਛੇੜਛਾੜ ਹੋਈ ਆ, ਉਹਦੇ ਕਰਕੇ ਸਾਡੇ ਸਮਾਜ ਦੇ ਮਨਾਂ ਦੇ ਵਿੱਚ ਬੜਾ ਹੀ ਰੋਸ ਆ। ਪਰ ਅਸੀਂ ਉਹ ਰੋਸ ਨੂੰ ਦਬਾ ਕੇ ਰੱਖਿਆ ਹੋਇਆ ਅੰਦਰ। ਕਿ ਕਿਉਂ ਰੱਖਿਆ? ਕਿ ਸਾਨੂੰ ਪ੍ਰਸ਼ਾਸਨ ਤੇ ਯਕੀਨ ਆ, ਸਾਨੂੰ ਆਪਣੇ ਮੰਤਰੀਆਂ ਤੇ ਯਕੀਨ ਆ, ਸਾਨੂੰ ਸਰਕਾਰਾਂ ਤੇ ਯਕੀਨ ਆ ਕਿ ਇਹ ਜ਼ਰੂਰ ਕੁਛ ਨਾ ਕੁਛ ਉਹਨਾਂ ਦੀ ਗਹਿਰਾਈ ਤੱਕ ਜਾਣਗੇ ਔਰ ਜੋ ਵੀ ਉਹਦਾ ਗੁਨੇਗਾਰ ਹੋਏਗਾ, ਭਾਵੇਂ ਉਹ ਮੰਤਰੀ ਹੋਣ ਜਾਂ ਜੋ ਵੀ ਉਹਨਾਂ ਦੇ ਵਿੱਚ ਹੱਥ ਹੋਏਗਾ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਔਰ ਮੈਂ ਇੱਕ ਬੇਨਤੀ ਹੋਰ ਕਰਾਂਗਾ ਕਿ ਜਿਹੜੇ ਵੀ ਬੰਦੇ ਨੇ ਇਹ ਗਲਤ ਹਰਕਤ ਕੀਤੀ ਆ, ਇਹ ਬਹੁਤ ਨਿੰਦਣਯੋਗ ਗੱਲ ਆ ਔਰ ਉਸ ਬੰਦੇ ਦੇ ਉੱਪਰ NSA ਲੱਗਣਾ ਚਾਹੀਦਾ ਆ। ਉਸ ਨੂੰ ਵੀ ਪਤਾ ਲੱਗੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਨਾਲ ਇਹ ਛੇੜਛਾੜ ਕਰਨ ਦਾ ਨਤੀਜਾ ਕੀ ਹੁੰਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਹਰਕਤ ਬਾਰੇ ਸੋਚ ਨਾ ਸਕੇ। ਮੇਰੀ ਭਗਤ ਜੀ ਇਹੀ ਬੇਨਤੀ ਹੈ ਤੁਹਾਡੇ ਅੱਗੇ, ਤੁਸੀਂ ਮੈਨੂੰ ਆਸ਼ਵਾਸਨ ਦੇ ਰਹੇ ਸਾਰੀ ਸੰਗਤਾਂ ਨੂੰ ਕਿ ਸ਼ਾਮ ਤੱਕ ਆਪਾਂ ਇੱਥੇ ਆਪਾਂ ਸਾਰਾ ਜੋ ਵੀ ਇਹਦੀ ਇਨਕੁਆਇਰੀ ਕਰ ਲਵਾਂਗੇ। ਸੋ ਮੇਰੀ ਬੇਨਤੀ ਹੈ ਕਿ ਸ਼ਾਮ ਤੱਕ ਪਲੀਜ਼ ਕਰ ਲਿਓ, ਕਿਉਂਕਿ ਸਮਾਜ ਬਹੁਤ ਵੱਡਾ ਹੈ, ਤੁਹਾਨੂੰ ਵੀ ਪਤਾ, ਸਮਾਜ ਨੇ ਹੀ ਤੁਹਾਨੂੰ ਜਿਤਾਇਆ ਹੈ। ਸੋ ਆਪਾਂ ਇਹੀ ਬੇਨਤੀ ਕਰਾਂਗੇ ਕਿ ਜਿੰਨੀ ਜਲਦੀ ਹੋ ਸਕੇ ਇੱਥੇ ਪੈਰਵੀ ਕਰੀਏ। ਬਾਕੀ ਮੇਰੇ ਸਾਰੇ ਜਿੰਨੇ ਮੇਰੇ ਵੱਡੇ ਭਰਾ, ਮੇਰੇ ਜਿੰਨੇ ਵੀਰ ਬੈਠੇ ਆ, ਉਹਨਾਂ ਨੇ ਤੁਹਾਡੇ ਨਾਲ ਸਾਰੀ ਜੋ ਸ਼ੋਭਾ ਯਾਤਰਾ ਔਰ ਰਵਿਦਾਸ ਮਹਾਰਾਜ ਪ੍ਰੋਗਰਾਮ ਦੀ ਗੱਲਾਂ ਕਰ ਹੀ ਲਈ ਹੈ। ਬਸ ਤੁਸੀਂ ਇਸ ਤੇ ਜ਼ਰੂਰ ਧਿਆਨ ਦਿਓ ਕਿ ਜਿਹੜਾ ਹੈਰੀਟੇਜ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਦੁਬਾਰਾ ਨਾ ਘਟਨਾ ਵਾਪਰ ਸਕੇ, ਕਿਉਂਕਿ ਪੰਜਾਬ ਇੱਕ ਅੱਗ ਦੇ ਗੋਲੇ ਤੇ ਬੈਠਾ ਹੋਇਆ ਹੈ। ਇੱਥੇ ਹਰ ਰੋਜ਼ ਕਦੀ ਕਿਸੇ ਧਰਮ ਦੀ ਬੇਅਦਬੀ, ਕਦੀ ਕਿਸੇ ਧਰਮ ਦੀ ਬੇਅਦਬੀ ਹੋ ਰਹੀ ਆ। ਇਹ ਰਣਨੀਤੀਆਂ ਚੱਲ ਰਹੀ ਹੈ ਕਿ ਕਿਸ ਤਰ੍ਹਾਂ ਪੰਜਾਬ ਦੇ ਮਾਹੌਲ ਨੂੰ ਖਰਾਬ ਕੀਤਾ ਜਾਵੇ। ਸੋ ਇੱਥੇ ਧਿਆਨ ਦੇਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਹੋਏਗਾ। ਸੋ ਬਹੁਤ ਬਹੁਤ ਧੰਨਵਾਦ। ਬਾਕੀ ਸਾਡੇ ਨਾਲ ਸਾਡੇ ਭਰਾ ਜੱਸੀ ਤਲਗਨ ਜੀ, ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ, ਸਾਡੇ ਨਾਲ ਮੌਜੂਦ ਹਨ। ਸੋ ਤੁਸੀਂ ਆਓ, ਰੱਖੋ ਸ਼ਬਦ।